ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦਾ reaction ਕਰਨ ਜਾ ਰਹੇ ਹਾਂ ਜੀ ਆਪਾਂ ਕੈਂਡੀ ਵੀਰੇ ਦੀ video ਤੇ, ਬਦਲਾ ਗੁਆਂਢੀ ਦਾ। ਥੰਬਨੇਲ ਤੁਸੀਂ ਵੇਖ ਲਿਆ ਵਾ। ਤੇ ਜਿਹੜੇ ਭੈਣ ਭਰਾ ਜੁੜੇ ਆਪਣੇ ਚੈਨਲ ਨਾਲ, ਜਲਦੀ ਤੋਂ ਜਲਦੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, video ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰਿਆ ਕਰੋ ਤੇ ਐਂਡ ਤੇ ਕਮੈਂਟ ਕਰਕੇ ਦੱਸਿਓ video ਕਿਵੇਂ ਦੀ ਲੱਗੀ ਆ। ਤੇ ਆਓ ਜੀ, video ਕਰਦੇ ਆਪਾਂ ਸ਼ੁਰੂ।
ਓ ਸ਼ਰਮ ਕਰੋ, ਤੇਰੇ ਪਿਓ ਨੂੰ ਕੁੱਤਾ ਕਹਿਣ ਡਿਆ ਈ ਓ।
ਡੈਡੀ, ਕੁੱਤਾ ਹੀ ਜੱਚਦਾ ਵਾ, ਕੁੱਤੀ ਨਹੀਂ ਜੱਚਦਾ ਨਾ। ਠੀਕ ਵਾ ਉਹ।
ਗੱਲ ਸੁਣ ਪੁੱਤਰਾ।
ਹਾਂ।
ਉਹ ਜੇ ਬਹੁਤੇ ਔਖੇ ਹੁੰਦੇ ਆ ਨਾ, ਤੇ ਜਾ ਇਹਨਾਂ ਦੇ ਬੈੱਡ ਸਾੜ ਦੇ।
ਹਾਂ, ਆਹੋ, ਥੱਲੇ ਸੌਣਗੇ।
ਬੈੱਡ
ਆ।
ਹੂੰ।
ਉਹ ਜਦੋਂ ਤੂੰ ਇਹਨੂੰ ਡੈਡੀ ਕਹਿੰਦਾ, ਤੈਨੂੰ ਕਚੀਚੀ ਨਹੀਂ ਆਉਂਦੀ?
ਓਏ।
ਓਏ, ਮੈਂ ਇਹਦਾ ਸਿਰ ਡੈਡੀ ਦੇਸੀ ਲਿਆ ਕੇ ਅੰਦਰੋਂ ਪਾੜ ਦੇਣਾ ਇਹਦਾ ਸਿਰ ਮੈਂ।
ਓਏ, ਡੈਡੀ ਦਾ ਸਿਰ ਨਾ ਪਾੜਿਓ ਯਾਰ।
ਕਿਉਂ ਯਾਰ?
ਪੱਟੀ ਨਹੀਂ ਖਲੋਂਦੀ ਨਾ ਇੱਥੇ ਟਿੰਡ ਕਰਕੇ।
ਓ ਮੁੰਡਿਆ।
ਤੇ ਆ ਤੇਰੇ ਮੈਂ ਨਾ ਤੇ ਖੱਬੇ ਹੱਥ ਨਾਲ ਚਪੇੜ ਮਾਰਨੀ ਤੇਰੇ।
ਉਹ ਤੂੰ ਸੱਜੇ ਨਾ ਮਾਰ।
ਅੱਬੇ
ਸੱਜਾ ਪੈਣਾ ਨਹੀਂ ਨਾ, ਨਹੀਂ ਤੇ ਹੁਣੇ ਮੈਂ ਤੇਰੇ ਮਾਰ ਦੇਣੀ ਸੀ।
ਯਾਰ ਪੁੱਠਾ ਪੁੱਠਾ ਨਾ ਕਰ, ਤੈਨੂੰ ਮੈਂ ਦੱਸਤਾ ਹੀ।
ਤੂੰ ਹੀ ਡੈਡੀ ਯਾਰ ਛੱਡ ਯਾਰ ਮੈਨੂੰ, ਕੋਈ ਗੱਲ ਨਹੀਂ।
ਡੈਡੀ, ਤੇਰੀ ਰੂਹ ਕਿੱਦਾਂ ਕਰਦੀ ਵਾ ਇਹਨੂੰ ਡੈਡੀ ਕਹਿਣ ਨੂੰ?
ਛੱਡ, ਡੈਡੀ ਬੈਠਾ ਲੱਤ ਫੜ
ਡੈਡੀ, ਸਮਝਾ ਲਾ ਇਹਨਾਂ ਨੂੰ।
ਓ ਮੁੰਡਿਆ, ਇਹਨੂੰ ਅੰਦਰ ਲੈ ਜਾ, ਨਹੀਂ ਤੇ ਅੱਜ ਆਹ ਇੱਥੇ ਮਾਰ ਦੇਣਾ ਇਹਨੂੰ।
ਆਹੋ, ਮਾਰ ਦੇਣਾ ਇੱਥੇ।
ਤੇ ਮਾਰ ਦੇਣਾ।
ਇੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ ਆ ਨਾ।
ਡੈਡੀ, ਉਹ ਵੇਲਾ ਸਾਡੀ ਸਾਈਡ ਤੇ ਆ ਗਿਆ ਈ, ਮੈਂ ਇਹਦੇ ਫਿਰ ਦੰਦੀ ਵੱਢ ਦੇਣੀ ਓ।
ਵੱਢ ਦੰਦੀ, ਇਹਨੂੰ ਪਤਾ ਲੱਗੇ।
ਮੁੰਡਿਆ, ਜਾ ਤਵਾ ਲੈ ਗਿਆ ਅੰਦਰੋਂ।
ਉਹ ਯਾਰ ਤਵੇ ਦਾ ਪਾਪਾ ਸਿਰ ਤੇ ਪੱਟਣਾ ਨਹੀਂ ਯਾਰ।
ਤਵਾ।
ਉਹ ਸਿਰ ਕਿੰਨੇ ਪਾੜਨਾ ਵਾ? ਇਹਦਾ ਮੂੰਹ ਕਾਲਾ ਕਰਨਾ ਵਾ।
ਓਏ, ਮੇਰੀ ਗੱਲ ਸੁਣ ਲਓ, ਡੈਡੀ ਨੂੰ ਏਦਾਂ ਨਹੀਂ ਕਹੀਦਾ ਯਾਰ, ਚੰਗੇ ਲੱਗੀਦਾ ਵਾ ਕੋਈ।
ਹਾਂ।
ਉਹ ਜਿਹੜੀ ਹਰਾਮ ਦਾ ਗਾਲ ਆ ਨਾ, ਉਹ ਤੇਰੇ ਪਿਓ ਤੋਂ ਬਣੀ ਆ।
ਤੇ ਜਿਹੜੀ ਫਿਰ ਉਹ ਗਾਲ ਵਾਲਾ ਕਿਹੜੀ ਹੈ ਭਲਾ ਜਿਹੜੀ?
ਕੰਜਰ।
ਆਹੋ, ਉਹ ਵੀ ਡੈਡੀ ਤੇਰੇ ਤੋਂ ਬਣੀ ਆ।
ਇਹ ਤੋਂ ਹੀ ਬਣੀ, ਇਹ ਤੋਂ ਹੀ ਬਣੀ।
ਤੁਸੀਂ ਯਾਰ ਜੋ ਘਟਾ ਕੂੜਾ ਕਰਕਟ ਤੁਸੀਂ ਸਾਡੇ ਘਰ ਗਾੜੀ ਸੁੱਟਿਆ ਹੁੰਦਾ ਵਾ।
ਯਾਰ ਤੇ ਤੈਨੂੰ ਕਿੱਦਾਂ ਪਤਾ ਲੱਗਦਾ ਵੀ ਘਟਾਇਆ?
ਹਾਂ।
ਉਹ ਯਾਰ ਘਟਾ ਦਾਲ ਅਸੀਂ ਪਤਲੀ ਬਣਾਉਂਦੇ, ਘੱਟੇ ਨਾਲ ਪੂਰੀ ਸੰਘਣੀ ਹੋ ਜਾਂਦੀ ਹੈ।
ਆਹ
ਡੈਡੀ ਯਾਰ, ਮੈਂ ਮਾਰਾਂ ਫਿਰ ਇਹਦੇ ਮੁੱਕਾ ਕਿ ਨਹੀਂ, ਤੂੰ ਦੱਸ ਦੇ ਮੈਨੂੰ।
ਉਹ ਨਾ ਪੁੱਤਰਾ, ਇਹਦੇ ਮੁੱਕੀ ਨਾ ਮਾਰੀ।
ਕਿਉਂ?
ਇਹਦੇ ਤੇ ਅੱਗੇ ਇੱਥੇ ਡੱਬੀ ਪਈ ਇੱਥੇ।
ਕਿਉਂ?
ਇਹਨੂੰ ਰਾਡ ਦੇ ਪੁੱਤਰਾ, ਰਾਡ।
ਯਾਰ ਰਾਤ ਤੇ ਹੈ ਹੀ ਨਹੀਂ ਕੋਈ ਪਾਪਾ।
ਉਹ ਤੇਰਾ ਐਕਸੀਡੈਂਟ ਨਹੀਂ ਪਿੱਛੇ ਜੀ ਹੋ ਗਿਆ ਤੇ ਤੇਰੀ ਬਾਂਹ ਚ ਪਵਾਈ, ਇਹੋ ਕੱਢ ਕੇ ਦੇ, ਮੈਂ ਮਾਰਾਂ ਇਹਨਾਂ ਦੇ।
ਉਹ ਜਾ ਡੈਡੀ, ਤੂੰ ਚੁੰਮਕ ਲੈ ਕੇ ਆ, ਇਹਦੀ ਰਾੜ ਖਿੱਚ ਲੈਣੀ ਅਸੀਂ। ਬੁੱਢਿਆ, ਤੂੰ ਬੋਲਦਾ ਬੜਾ ਵਾ। ਮੈਂ ਤੈਨੂੰ ਦੱਸਾਂ, ਮੇਰੇ ਡੈਡੀ ਨੂੰ ਵੀ ਮੌਕਾ ਦਿਓ ਯਾਰ।
ਕਾਹਦਾ ਭੌਂਕਣ ਦਾ?
ਓਏ, ਮੇਰੀ ਗੱਲ ਸੁਣ ਲੈ ਡੈਡੀ ਯਾਰ, ਕੀ ਗੱਲਾਂ ਕਰਨ ਦਿਆ ਏ?
ਮੇਰੀ ਗੱਲ ਸੁਣ, ਮੇਰੇ ਕੋਲ ਪੈਸੇ ਲੈ ਲੈ ਤੇ ਇਹਦੇ ਕੰਜਰ ਦੇ ਵਾਲ ਲਵਾ ਦੋ।
ਉਹ ਤੁਹਾਡਾ ਭਲਾ ਵੇ।
ਬੰਦਾ ਪੁੱਟ ਪੁੱਟ ਹੀ ਲੈਂਦਾ ਵਾ।
ਅੱਛਾ।
ਆ ਯਾਰ, ਤੂੰ ਯਾਰ ਕੱਛਾਂ 'ਚ ਪੁੱਟ ਲੋ ਯਾਰ।
ਉਹ ਯਾਰ ਪਾਪਾ ਲੈ ਤੇ ਲੜਾਈ ਨੀ ਲੈਣੀ ਇਹ ਤਾਂ।
ਉਹ ਲੜਾਈ ਕਰ।
ਉਹ ਲੜ
ਨਹੀਂ, ਲੜਾਈ ਲਓ,
ਇਹ ਵੀ ਨੀ ਲੜਾਈ ਕਰਨਾ ਕਿ
ਲਾਓ ਲੜਾਈ।
ਆਓ ਵੱਜੋ ਵੱਜੋ ਸਾਡੀ ਇੱਕ ਚ।
ਮੈਂ
ਗੱਲ ਸੁਣ ਪੁੱਤਰਾ।
ਹਾਂ।
ਉਹ ਜੇ ਬਹੁਤੇ ਔਖੇ ਹੁੰਦੇ ਆ ਨਾ,
ਹਾਂ,
ਹਾਂ।
ਤੇ ਜਾ ਇਹਨਾਂ ਦੇ ਬੈੱਡ ਸਾੜ ਦੇ।
ਆਹੋ, ਥੱਲੇ ਸੌਣਗੇ।
ਆ।
ਹੂੰ, ਤਾਂ ਨਹੀਂ
ਪੁੰਜੇ
ਮਾਰ ਦੇਣਾ ਉਹਨਾਂ ਯਾਰ।
ਮੰਨਣਾ, ਪੈ ਜਾਈਏ ਫਿਰ। ਫੜ ਯਾਰ ਡੈਡੀ ਮੈਨੂੰ, ਪੈ ਜਾਈਏ ਇਹਨਾਂ ਨੂੰ।
ਦਾ ਪਾਲਿਆ ਦਾ।
ਓ ਯਾਰ, ਤੂੰ ਗਲਤ ਹੱਥ ਪਾਇਆ ਈ ਓ। ਗਲਤੀ ਹੋ, ਮੈਂ ਤੈਨੂੰ ਦੱਸ।
ਓ ਯਾਰ ਮੇਰੀ ਗੱਲ ਸੁਣ ਲੈ ਪਾਪਾ, ਮੈਂ ਅੰਦਰੋਂ ਕੋਈ ਚੀਜ਼ ਲਿਆਵਾਂ ਫਿਰ ਪਾੜੀਏ ਸਿਰ ਇਹਨਾਂ ਦਾ।
ਪੁੱਤ, ਜਿੰਨੀ ਕਿ ਇਹਦੀ ਮੈਂ ਬੇਇੱਜ਼ਤੀ ਕਰਦੀ ਆ ਨਾ, ਇਹਨੇ ਕੰਜਰ ਨੇ ਲਾਹਨਤਾਂ ਨਾਲ ਮਰ ਜਾਣਾ ਵਾ।
ਤੇਰਾ ਭਲਾ।
ਉਹ ਗੱਲ ਸੁਣ ਮੇਰੀ ਉਹ ਮੁੰਡਿਆ, ਮੇਰਾ ਫੋਨ ਫੜ ਕੇ ਲਿਆ।
ਹੂੰ।
ਮੈਂ ਇੱਕ ਫੋਨ ਮਾਰਨਾ, ਇੱਥੇ 20 ਬੰਦੇ ਇਕੱਠੇ ਹੋ ਜਾਣੇ ਆ।
ਆਹੋ, ਤੇ ਜਦੋਂ 20 ਆ ਜਾਣਗੇ ਨਾ, ਦੋਵਾਂ ਨੂੰ ਕਹਿਣਾ ਵੀ ਇਹਨਾਂ ਨੂੰ ਕੁੱਟੋ, ਬਾਕੀ ਉਹ ਤੁਹਾਡੇ ਗੁੱਤਕਤਾਰੀਆਂ ਕਰਨਗੇ ਫਿਰ।
ਤੇ ਬਾਕੀ 18।
ਮੇਰੀ ਗੱਲ ਸੁਣ ਲੈ, ਇਹਨੂੰ ਮੈਂ ਮਾਰ ਦੇਣਾ ਹੀ ਪਾਪਾ ਇਹਨੂੰ।
ਆਹੋ।
ਕੁੱਤੇ ਨੂੰ ਚੁੱਪ ਕਰਾ ਲਾ।
ਉਹ ਮੁੰਡਿਆ, ਉਹ ਸ਼ਰਮ ਕਰੋ, ਤੇਰੇ ਪਿਓ ਨੂੰ ਕੁੱਤਾ ਕਹਿਣ ਡਿਆ ਈ ਓ।
ਕਾਲਾ ਇਹ ਕੁੱਤਾ ਕਹਿਣ ਦਿਆ ਈ ਓ।
ਡੈਡੀ ਕੁੱਤਾ ਹੀ ਜੱਚਦਾ ਵਾ, ਕੁੱਤੀ ਨਹੀਂ ਜੱਚਦਾ ਨਾ। ਠੀਕ ਵਾ ਉਹ।
ਉਹ ਤੂੰ ਵੀ ਤਾਂ ਕੁੱਤਾ ਹੀ ਆ ਜਿਹੜਾ ਪਿਓ ਵਾਂਗੂ ਭੌਂਕਣ ਡਿਆ ਵਾ।
ਓਏ ਮੇਰੇ ਤੇ ਨਾ ਜਾਈ, ਮੇਰੇ ਤੇ ਨਾ ਜਾਈ, ਮੈਂ ਤੈਨੂੰ ਦੱਸਾਂ, ਮੈਂ ਕਿਰਾਇਆ ਲੈ ਲੈਣਾ ਹੀ ਆ ਯਾਰ।
ਕਿਉਂ ਯਾਰ, ਕਿਉਂ? ਓ ਯਾਰ, ਮੇਰੀ ਗੱਲ ਸੁਣ ਲੈ ਡੈਡੀ, ਇਹਨੂੰ ਫੜ ਲਾ ਮੈਂ ਫਿਰ।
ਮੇਰੇ ਤੇ ਕਿੱਦਾਂ? ਓ ਯਾਰ ਡੈਡੀ, ਮੇਰੀ ਗੱਲ ਸੁਣ, ਤੂੰ ਕਹੀ ਲੈ ਕੇ ਆ ਅੰਦਰੋਂ ਯਾਰ,
ਓ ਯਾਰ ਮੈਂ
ਕਈ
ਅਸੀਂ ਲੜਨਾ ਹੀ ਨਹੀਂ, ਅਸੀਂ ਕੰਮ ਤੇ ਚੱਲੀਏ।
ਓਏ ਮੈਂ ਇਹਦਾ ਸਿਰ ਡੈਡੀ ਦੇਸੀ ਲਿਆ ਕੇ ਅੰਦਰੋਂ ਪਾੜ ਦੇਣਾ ਇਹਦਾ ਸਿਰ ਮੈਂ।
ਆ
ਓਏ ਡੈਡੀ ਦਾ ਸਿਰ ਨਾ ਪਾੜਿਓ ਯਾਰ, ਪੱਟੀ ਨਹੀਂ ਖਲੋਂਦੀ ਨਾ ਇੱਥੇ ਟਿੰਡ ਕਰਕੇ।
ਕਿਉਂ ਯਾਰ?
ਉਹ ਮੁੰਡਿਆ, ਇਹਨਾਂ ਦੀਆਂ ਲੱਤਾਂ ਤੋੜ ਦੇ। ਇਹਨਾਂ ਪਿਛਲੀ ਵਾਰੀ ਵੀ ਮੇਰੇ ਇੱਥੇ ਸਿਰ 'ਚ ਰੰਬਾ ਮਾਰਿਆ ਸੀ।
ਯਾਰ ਗਲਤ ਗੱਲ ਆ ਯਾਰ। ਉਹ ਤੂੰ ਯਾਰ ਰੰਬਾ ਕਿੱਥੇ ਮਾਰਿਆ ਸੀ?
ਆ ਮੈਂ ਨਿਸ਼ਾਨ ਪਿਆ।
ਤਰਸ ਕਰੋ।
ਹਾਂ ਚੱਜ ਇੱਧਰ ਵੀ ਮਾਰੋ ਯਾਰ, ਇੱਕ ਬਰਾਬਰ ਤੇ ਹੋਏ ਡੈਡੀ।
ਉਹ ਤਾਂ ਚਲ ਜਾ।
ਅੰਦਰ ਚੱਲ ਜਾ। ਜਿੱਦਣ ਦਾ ਮੇਰੇ ਮੁੰਡੇ ਨੇ ਮੋਟਰਸਾਈਕਲ ਲਿਆ ਵਾ, ਤੁਸੀਂ ਤੇ ਸੜ ਕੇ ਸਵਾਹ ਹੋ ਗਏ ਜੇ ਸਵਾਹ।
ਲੜਕੇ ਸਵਾ ਆ ਗਏ।
ਔਰ ਪਾਚੀ ਲੈ ਲਿਆ ਨਾ ਉਹਨੇ। ਉਹ ਪਤੀਨਾ ਜਿਹਾ ਲਿਆ ਸੀ ਸਾਲਾ 150 ਵਾਲਾ ਲੈ ਲਿਆ ਮੋਟਰਸਾਈਕਲ।
5 150।
ਯਾਰ ਤੈਨੂੰ ਐਵਰੇਜ ਦਾ ਨਹੀਂ ਪਤਾ ਬੁੱਢਿਆ, ਤੇਰੇ ਨਾਲੋਂ ਜ਼ਿਆਦਾ ਐਵਰੇਜ ਉਹਦੀ।
ਓਏ ਮੇਰੀ ਗੱਲ ਸੁਣ, ਬੁੱਢਾ ਨਾ ਕਹੀਂ। ਡੈਡੀ, ਮੇਰੀ ਗੱਲ ਸੁਣ, ਇਹ ਸਾਰੀਆਂ ਇੱਟਾਂ ਚੁੱਕ ਕੇ ਲੈ ਗਏ ਸਾਡੀਆਂ ਯਾਰ।
ਜਵਾਨ ਹਲੇ ਤੇ
ਜਿੱਦਣ ਇੱਟਾਂ ਚੱਲ ਪੈਣ, ਉਦਣ ਮਿਸਤਰੀ ਲਾ ਲੈਂਦੇ।
ਉਹ ਇੱਟਾਂ ਕਿਤੇ ਬੜੀਆਂ ਨਿਕਲੀਆਂ ਪਿਛਲੀ ਵਾਰ, 230 ਇੱਟਾਂ ਨਿਕਲੀਆਂ ਸੀ ਇਹਨਾਂ ਦੀਆਂ।
230।
ਚਲ ਪੁੱਤ, ਓਏ ਇਹਨੂੰ ਕਿਤੇ ਵੇਚੋ, ਮੈਂ ਤੁਹਾਨੂੰ ਨਵਾਂ ਡੈਡੀ ਲਿਆ ਕੇ ਦੇਵਾਂ।
ਯਾਰ ਡੈਡੀ,
ਉਹ ਜਦੋਂ ਤੂੰ ਇਹਨੂੰ ਡੈਡੀ ਕਹਿੰਦਾ, ਤੈਨੂੰ ਕਚੀਚੀ ਨਹੀਂ ਆਉਂਦੀ?
ਓਏ
ਓ ਯਾਰ ਮੈਂ ਹਾਂ।
ਉਹ ਪੁੱਤਰਾ, ਮੈਨੂੰ ਬੈਲਟ ਕੱਢ ਕੇ ਦੇ ਤੇ ਮੈਂ ਮਾਰਾਂ।
ਓਏ ਪਾਪਾ, ਬੈਲਟ ਨਹੀਂ ਯਾਰ, ਨਾਲਾ ਹੀ ਮੇਰੇ ਕੋ।
ਉਹ ਨਾਲਾ ਦੇ ਇਹਨੂੰ, ਮੈਂ ਫਾਹ ਦੇਵਾਂ।
ਉਹ ਡੈਡੀ, ਉਹ ਤੂੰ ਵੀ ਦੇ ਮੈਨੂੰ ਨਾਲਾ ਕੱਢ ਕੇ।
ਓ ਪੁੱਤਰਾ, ਮੇਰੇ ਕੱਛੇ ਵਿੱਚ ਤੇ ਲਾਸਟ ਕੀ ਓ।
ਤੌਲੀਆ ਉਹ ਤੇਰਾ।
ਓਏ ਉਹ ਤੇਰੇ ਡੈਡੀ ਮੈਂ ਕਰਕੇ ਨਾ ਮਾਰੂੰਗਾ। ਜੋ ਤੁਹਾਡੇ ਨਿਆਣੇ ਨਿਉਣੇ ਜੋ ਡਾਇਪਰ ਡੂਪਰ ਚੁੱਕ ਕੇ ਇੱਧਰ ਸਾਡੇ ਘਰ ਮਾਰਦੇ ਆ, ਸਿਰ ਤੇ ਜੁੜ ਗਿਆ ਤੇ ਫੇਰ ਅਸੀਂ
ਅੱਛਾ,
ਹਾਏ,
ਕਿੱਦਾਂ ਪੁੱਟਣਾ ਮੈਂ ਦੱਸ।
ਕੀ ਆ ਗਿਆ 20 ਕੁ ਸਾਲਾਂ ਬਾਅਦ?
ਉਹ ਚੁੱਪ ਕਰ। ਮੈਂ ਜੇਲਾਂ ਕੱਟੀਆਂ, ਜੇਲਾਂ।
ਜੇਲਾ।
ਭਾਜੀ ਕੱਟੀਆਂ ਵਾ, ਡੈਡੀ ਵੈਲਡਿੰਗ ਦਾ ਕਰਦਾ ਇਹਨਾਂ ਤੇ, ਉਹ ਜਿਹੜੀ ਸਜ਼ਾ ਮੁੱਕ ਜਾਂਦੀ ਫੇਰ ਜੇਲ੍ਹ ਕੱਟਣਾ
ਉਹ ਜਦੋਂ ਆਸਟ੍ਰੇਲੀਆ ਜੰਗਲ ਨੂੰ ਅੱਗ ਨਹੀਂ ਲੱਗੀ,
ਆ।
ਆਹੋ।
ਉਹ ਵਿੱਚੋਂ ਇਹੋ ਜਿਹੇ ਜਾਨਵਰ ਨਿਕਲਦੇ ਸੀ।
ਹਾਂ,
ਓ ਯਾਰ ਬੁੱਢਿਆ, ਮੇਰੀ ਗੱਲ ਸੁਣ ਲੈ, ਤੂੰ ਹੌਲੀ ਹੌਲੀ ਇੱਧਰ ਨੂੰ ਆਈ ਜਾਣ ਡਿਆ ਤੇ ਕੋ ਮੈਂ ਕਿਰਾਇਆ ਲੈ ਲੈਣਾ, ਇਹਨੂੰ ਪਰਾਂ ਕਰ ਲਾ, ਪਰਾਂ ਕਰ।
ਕਰਾ
ਓਏ ਯਾਰ, ਇਹਨਾਂ ਨੂੰ ਫੜੀਏ ਪਾਪਾ।
ਆਹੋ ਓਏ ਇੱਕ ਮਿੰਟ ਰੁਕ ਜਾ ਯਾਰ, ਰੁਕ ਜਾ।
ਕੀ ਫੜਨਾ ਤੁਹਾਨੂੰ ਓਏ?
ਹਾਂ।
ਨੰਗ ਲਾ ਦੇ ਮੈਨੂੰ।
ਨੰਗ ਲੈਣ ਦੇ ਬੰਦਾ
ਲੋਕਾਂ ਸਾਹਮਣੇ ਯਾਰ ਚੰਗੇ ਨਹੀਂ ਲੱਗਦੇ ਲੜੇ ਇਹਨਾਂ।
ਜਾ ਪੁੱਤਰਾ, ਕਿਰਾਏ ਤੇ ਕੋਈ ਬੰਦਾ ਲੱਭ, ਮੇਰੇ ਕੋਲ ਨਹੀਂ ਲੜਿਆ ਜਾਂਦਾ।
ਆਓ ਜੇ ਬਜ਼ੁਰਗ ਬੰਦਾ ਨਾ ਆ ਜਾਓ, ਬਹਿ ਕੇ ਲੜ ਲੈਨੇ ਆ।
ਲੜਿਆ ਨਹੀਂ ਜਾਂਦਾ। ਬਹਿ
ਯਾਰ ਥੱਕ ਗਿਆ। ਮੇਰੀ ਗੱਲ ਸੁਣ, ਕੀ ਬਣਾਇਆ ਤੁਸੀਂ?
ਆਈ ਤੇ
ਮੈਂ
ਆਈ
ਤੜਕੇ ਵਾਲੇ ਚੌਲ ਬਣਾਏ ਆ।
ਆਹ ਦਹੀਂ ਹੈ,
ਆਪਣੇ ਘਰ ਦਹੀਂ
ਆਹ ਚੌਲ
ਦਹੀਂ ਹੈਗਾ।
ਦਹੀਂ ਹੈਗਾ ਨਾ?
ਦਹੀਂ ਹੈਗਾ ਵਾ,
ਦਹੀਂ।
ਆ ਜਾਓ, ਕਿੱਥੇ ਬਹਿ ਕੇ ਰੋਟੀ ਖਾਣੀ ਆ?
ਆ ਜਾਓ ਯਾਰ, ਲਿਆਓ ਤੁਸੀਂ ਦਹੀਂ ਲੈ ਕੇ ਆਓ ਫਿਰ।
ਵਾਹ ਸੁਲਾ, ਵਾਹ,
ਕੱਲ ਨੂੰ ਵੇਖ ਲਾਂਗੇ, ਆ ਗਏ ਆਪਾਂ।
ਬੜੀ ਛੇਤੀ ਸੁਲਾ ਹੀ ਆ।
ਦਹੀਂ ਲੈ ਆ ਯਾਰ, ਆ ਜਾਓ ਆ ਜਾਓ। ਇਹਨੂੰ ਫੜ ਯਾਰ, ਇਹਨੂੰ ਮੈਂ ਕੁੰਡਾ ਲਾ, ਕੁੰਡਾ ਲਾ।
ਆ ਪੁੱਤਰਾ, ਉਹ ਦਹੀਂ ਨੂੰ ਸੱਦ, ਪਹਿਲਾਂ ਮੈਨੂੰ ਬਚਾ ਲਾ।
ਮਾਰੇ ਅੰਦਰ।
ਨਹੀਂ ਨਹੀਂ, ਬਚਾਉਣਾ ਬਚਾਉਣਾ ਨਹੀਂ ਤੈਨੂੰ। ਲਓ ਵੀ ਮਿੱਤਰੋ, ਜੇ video ਵਧੀਆ ਲੱਗੀ ਤੇ ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਕਰਨਾ ਬੜਾ ਹੌਸਲਾ ਮਿਲਦਾ। ਤੇ ਕੀ ਕਰਨਾ ਬ్రో?
ਬਿਲਕੁਲ ਜੀ।
ਲਾਈਕ
ਹਾਂ ਤੇ
ਹਾਂ।
ਤੇ ਸ਼ੇਅਰ ਕਰ ਦਿਆ ਕਰੋ ਜਰੂਰ।
ਹਾਂ
ਤੇ ਚੈਨਲ ਨੂੰ ਕਰੋ ਸਬਸਕ੍ਰਾਈਬ।
ਜਾ ਗਾ ਯਾਰ, ਰਹਿਣ ਦੇ ਮੈਂ ਤੈਨੂੰ।
ਕੱਟ ਕਰੀਏ।
ਹਾਂਜੀ, video ਲਈ ਆ ਜੀ ਤੁਸੀਂ ਵੇਖ ਤੇ ਗਵਾਂਢੀ ਦਾ ਬਦਲਾ ਵੇਖਿਆ, ਇੱਕ ਦੂਜੇ ਨਾਲ ਕਿਸ ਤਰ੍ਹਾਂ ਲੜਨ ਦੇ। funny ਜੀ video, ਬਹੁਤ ਘੈਂਟ, ਨਜ਼ਾਰਾ ਆ ਗਿਆ ਵੇਖਣ ਦਾ। ਤੇ ਠੀਕ ਹੈ ਜੀ, ਕਮੈਂਟ ਕਰਕੇ ਤੁਸੀਂ ਦੱਸਣਾ ਹੁਣ video ਕਿਵੇਂ ਦੀ ਲੱਗੀ ਆ। ਤੇ ਮਿਲਦੇ ਆਪਾਂ ਤੁਹਾਨੂੰ ਅਗਲੀ ਨਵੀਂ video ਦੇ ਵਿੱਚ, ਤੇ ਧੰਨਵਾਦ, ਸਤਿ ਸ੍ਰੀ ਅਕਾਲ ਜੀ।